ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਆਪ ਜੀ ਨੂੰ ਅੱਜ ਦੇ ਇਤਿਹਾਸ ਨਾਲ ਜੋੜੀਏ ਔਰ ਇਤਿਹਾਸ ਵਧੀਆ ਲੱਗੇ ਸਾਡਾ YouTube channel subscribe ਕਰਕੇ ਲਾਈਕ ਕਰਨਾ, ਕਮੈਂਟ ਕਰਨਾ ਔਰ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਅੱਗੇ ਤੋਂ ਅੱਗੇ ਸਾਂਝ ਪਾਈ ਜਾ ਸਕੇ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸਮੇਂ ਇੱਕ ਬਹੁਤ ਹੀ ਸੱਚਾ ਸੁੱਚਾ ਸਿੱਖ ਔਰ ਉਹਦਾ ਸਾਰਾ ਪਰਿਵਾਰ ਗੁਰੂ ਘਰ ਦੇ ਨਾਲ ਜੁੜ ਕੇ ਸੇਵਾ ਕਰਦੇ ਨੇ। ਇਹ ਰਹਿਣ ਵਾਲੇ ਕਿੱਥੋਂ ਦੇ ਨੇ? ਆਓ ਇਹਨਾਂ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈਏ। ਮਾਝੇ ਦੀ ਧਰਤੀ ਦੇ ਰਹਿਣ ਵਾਲੇ ਬੀਬੀ ਝਾਲਾਂ ਕੌਰ ਇੱਕ ਧਾਰਮਿਕ ਸਿਦਕ ਤੇ ਸੰਤੋਖ ਦੀ ਮੂਰਤ ਨੇ। ਇਸ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸਿੱਖੀ ਨੂੰ ਸਮਝਿਆ, ਧਰਮ ਤੇ ਸਿੱਖੀ ਤੇ ਪਹਿਰਾ ਦਿੰਦਿਆਂ ਇੱਕ ਦਰਸ਼ਕ ਜੀਵਨ ਦਾ ਨਮੂਨਾ ਪੇਸ਼ ਕੀਤਾ। ਪਹਿਲਾਂ ਆਪਣੇ ਪਤੀ ਨੂੰ ਗੁਰੂ ਜੀ ਦੀ ਫੌਜ ਵਿੱਚ ਭੇਜ ਕੇ ਦੇਸ਼ ਦੀ ਰੱਖਿਆ ਤੇ ਅਨਿਆਂ ਅਤਿਆਚਾਰਾਂ ਵਿਰੁੱਧ ਲੜਦਿਆਂ ਸ਼ਹੀਦ ਕਰਵਾਇਆ। ਫਿਰ ਉਸ ਦੀ ਇੱਕੋ ਇੱਕ ਨਿਸ਼ਾਨੀ ਆਪਣੇ ਦਿਲ ਦੇ ਟੁਕੜੇ ਵਿਜੇ ਸਿੰਘ ਨੂੰ, ਆਪਣੇ ਬੇਟੇ ਨੂੰ ਇਹਨਾਂ ਲੀਹਾਂ ਤੇ ਤੋਰ ਕੇ ਪਿਤਾ ਵਾਂਗ ਦੇਸ਼ ਦੀ ਗੁਲਾਮੀ ਦੀਆਂ ਜੰਜੀਰਾਂ ਕੱਟਦੇ ਹੋਏ ਸ਼ਹੀਦ ਕਰਾਇਆ। ਮਾਝੇ ਦੇ ਤਰਨਤਾਰਨ ਜ਼ਿਲ੍ਹੇ ਦੇ ਕਸਬਾ ਸਰਹਾਲੀ, ਜੋ ਕਿ ਤਰਨਤਾਰਨ ਫਿਰੋਜ਼ਪੁਰ ਰੋਡ ਦੇ ਉੱਤੇ ਸਥਿਤ ਹੈ, ਇੱਕ ਕੇਸਰੂ ਮਲ ਨਾਮੀ ਸਖੀ ਸਰਵਰ ਦਾ ਸੇਵਕ ਰਹਿੰਦਾ ਸੀ। ਇਹਦੀ ਪਤਨੀ ਦਾ ਨਾਂ ਝਾਲਾਂ ਰਾਣੀ ਸੀ। ਇਸ ਪਿੰਡ ਨੂੰ ਗੁਰੂ ਅਰਜਨ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। ਇੱਥੇ ਕੁਝ ਹੋਰ ਵੀ ਗੁਰਸਿੱਖ ਰਹਿੰਦੇ ਸਨ। ਭਾਈ ਬਿਧੀ ਚੰਦ ਜੀ ਇਹਨਾਂ ਦੇ ਇੱਥੇ ਨਾਨਕੇ ਨੇ। ਇੱਕ ਵਾਰ ਪਿੰਡ ਦੀ ਸੰਗਤ ਅਨੰਦਪੁਰ ਦਸ਼ਮੇਸ਼ ਪਿਤਾ ਦੇ ਦਰਸ਼ਨਾਂ ਨੂੰ ਚੱਲੀ ਤਾਂ ਇਸ ਝਾਲਾ ਰਾਣੀ ਨੇ ਆਪਣੇ ਪਤੀ ਨੂੰ ਵੀ ਉਹ ਸੰਗਤ ਨਾਲ ਜਾਣ ਲਈ ਮਨਾ ਲਿਆ। ਪੁੱਤਰ ਵਿਜੇ ਸਿੰਘ ਨੂੰ ਵੀ ਨਾਲ ਲੈ ਕੇ ਤੁਰੇ। ਗੁਰੂ ਜੀ ਦੀ ਦਇਆ ਦ੍ਰਿਸ਼ਟੀ ਦੁਆਰਾ ਸਾਰਾ ਪਰਿਵਾਰ ਅੰਮ੍ਰਿਤ ਪਾਨ ਕਰਕੇ ਵਾਪਸ ਮੁੜਿਆ।
ਅੰਮ੍ਰਿਤ ਦੀ ਸ਼ਕਤੀ ਦੁਆਰਾ ਝਾਲਾਂ ਕੌਰ ਬੜੀ ਧਾਰਮਿਕ ਤੇ ਪਤੀ ਵਰਤਾ ਬਣ ਸਿਮਰਨ ਤੇ ਪ੍ਰਭੂ ਭਗਤੀ ਵਿੱਚ ਗੜੁੰਦ ਹੋ ਕੇ ਸਬਰ, ਸਿਦਕ ਤੇ ਸੰਤੋਖ ਦੀ ਮੂਰਤ ਬਣ ਜੀਵਨ ਮੁਕਤ ਅਵਸਥਾ ਪ੍ਰਾਪਤ ਕਰ ਲਈ। ਇਸੇ ਤਰ੍ਹਾਂ ਇਸ ਦਾ ਪਤੀ ਮੱਲ ਸਿੰਘ ਵੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਨਾਲ ਸਿਮਰਨ ਕਰਨਾ, ਘਰ ਵਿੱਚ ਬੈਠਾ ਉੱਚ ਅਵਸਥਾ ਨੂੰ ਪਹੁੰਚ ਗਿਆ। ਇਹਨਾਂ ਨੂੰ ਸਿੱਖ ਇਤਿਹਾਸ ਪੜ੍ਹਦਿਆਂ ਸੁਣਦਿਆਂ ਇਹ ਵਿਸ਼ਵਾਸ ਹੋ ਗਿਆ ਕਿ ਜਿਹੜਾ ਪੁਰਸ਼ ਦੇਸ਼ ਤੇ ਧਰਮ ਖਾਤਰ ਕੁਰਬਾਨੀ ਕਰਦਾ ਹੈ, ਉਹ ਸੱਚਖੰਡ ਨੂੰ ਜਾਂਦਾ ਹੈ। ਇਸ ਵਿਸ਼ਵਾਸ ਨੂੰ ਪੱਲੇ ਬੰਨ੍ਹ ਝਾਲਾਂ ਕੌਰ ਨੇ ਆਪਣੇ ਪਤੀ ਮੱਲ ਸਿੰਘ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਵਿੱਚ ਅਨੰਦਪੁਰ ਸਾਹਿਬ ਵਿਖੇ ਭੇਜ ਦਿੱਤਾ ਤੇ ਆਪ ਪਿੱਛੇ ਬੱਚੇ ਵਿਜੇ ਸਿੰਘ ਨੂੰ ਨਾਲ ਲੈ ਕੇ ਗੁਰੂ ਕੇ ਲੰਗਰਾਂ ਦੀ ਸੇਵਾ ਵਿੱਚ ਜੁਟ ਗਈ। ਰਾਤ ਦਿਨ ਗੁਰੂ ਘਰ ਦੀ ਆਈ ਸੰਗਤ ਦੀ ਦੋਵੇਂ ਮਾਂ ਪੁੱਤ ਸੇਵਾ ਕਰਦੇ ਨੇ। ਯੁੱਧ ਵਿੱਚ ਇਹਨਾਂ ਦਾ ਪਤੀ ਮੱਲ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ। ਕੋਈ ਧਾਹ ਨਹੀਂ ਮਾਰੀ, ਕੋਈ ਪਿੱਟ ਸਿਆਪਾ ਨਹੀਂ ਕੀਤਾ, ਕੋਈ ਆਪਣੇ ਸਰੀਰ ਨੂੰ ਝੰਜੋੜਿਆ ਨਹੀਂ। ਕੇਵਲ ਪਤੀ ਦੇ ਵਿਯੋਗ ਵਿੱਚ ਨੈਣਾਂ ਵਿੱਚੋਂ ਦੋ ਹੰਝੂ ਚੱਲੇ, ਫਿਰ ਹੌਸਲਾ ਧਾਰਿਆ, ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਜਿਸ ਕੀ ਵਸ ਤਿਜੇ ਲੈ ਤਿਸੇ ਲੈ ਜਾਏਗਾ, ਰੋਸ ਕਿਸੇ ਕੈ ਕੀਜੇ। ਇਹ ਭਾਣਾ ਮੰਨ ਕੇ ਉਸ ਪਤੇ ਪਤੀ ਨੇ ਗੁਰੂ ਦੇ ਸਨਮੁਖ ਸ਼ਹੀਦੀ ਪ੍ਰਾਪਤ ਕੀਤੀ ਹੈ, ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ। ਗਲ ਵਿੱਚ ਪੱਲਾ ਪਾ ਕੇ ਹੱਥ ਜੋੜ ਪ੍ਰਭੂ ਅੱਗੇ ਅਰਦਾਸ ਕਰਦੀ ਹੈ, ਪ੍ਰਭੂ ਮੇਰਾ ਪਤੀ ਧਰਮ ਦੀ ਖਾਤਰ ਗੁਰੂ ਜੀ ਦੇ ਸਨਮੁਖ ਵੈਰੀਆਂ ਨਾਲ ਜੂਝਦਾ ਸ਼ਹੀਦ ਹੋਇਆ ਹੈ, ਇਸ ਦਾ ਚਰਨਾਂ ਵਿੱਚ ਵਾਸਾ ਹੋਵੇ। ਮੈਨੂੰ ਨਿਮਾਣੀ ਨੂੰ ਇਹਨਾਂ ਦੀ ਬਿਰਹਾ ਦਾ ਸੱਲ ਝੱਲਣ ਦਾ ਬਲ ਬਖਸ਼ੋ। ਨਾਲ ਹੀ ਪੁੱਤਰ ਵਿਜੇ ਸਿੰਘ ਨੂੰ ਪਿਤਾ ਦੇ ਪੂਰਨਿਆਂ ਤੇ ਚੱਲਣ ਲਈ ਸੁਮੱਤ ਬਖਸ਼ੋ, ਹਿੰਮਤ ਅਤੇ ਬਲ ਬਖਸ਼ੋ। ਕੁਝ ਚਿਰ ਮਗਰੋਂ ਗੁਰੂ ਜੀ ਦੀ ਸੇਵਾ ਵਿੱਚ ਰਹਿ ਕੇ ਗੁਰੂ ਜੀ ਪਾਸਿਓਂ ਆਗਿਆ ਪਾ ਆਪਣੇ ਪੁੱਤਰ ਨੂੰ ਨਾਲ ਲੈ ਕੇ ਸਰਹਾਲੀ ਪਰਤ ਆਈ। ਪਿੰਡ ਆ ਕੇ ਆਪਣੇ ਲਾਡਲੇ ਪੁੱਤਰ ਨੂੰ ਬੜੀ ਚੰਗੀ ਰਿਸ਼ਟ ਪੁਸ਼ਟ ਖੁਰਾਕ ਖਵਾ ਕੇ ਝੱਟ ਜਵਾਨ ਗੱਭਰੂ ਬਣਾ ਦਿੱਤਾ। ਨਾਲ ਹੀ ਸਾਰੇ ਜੰਗੀ ਕਰਤੱਵ, ਗੱਤਕਾ, ਤੇਗ ਚਲਾਉਣੀ, ਤੀਰ ਅੰਦਾਜ਼ੀ, ਘੋੜ ਸਵਾਰੀ, ਗੱਲ ਕੀ ਹਰ ਕੰਮ ਦੇ ਵਿੱਚ ਨਿਪੁੰਨ ਕਰ ਦਿੱਤਾ। ਦਿਨਾਂ ਵਿੱਚ ਹੀ ਆਲੇ ਦੁਆਲੇ ਦੇ ਗੱਭਰੂਆਂ ਨੂੰ ਕੁਸ਼ਤੀਆਂ ਆਦਿ ਵਿੱਚ ਪਿੱਛੇ ਛੱਡ ਗਿਆ। ਪਿਤਾ ਵਾਂਗ ਸਿਆਣਾ, ਸੂਰਬੀਰ ਤੇ ਦਲੇਰ ਬਣ ਗਿਆ। ਗੱਤਕੇ ਵਿੱਚ ਇਸ ਦਾ ਲਾਗਲੇ ਪਿੰਡਾਂ ਵਿੱਚ ਕੋਈ ਸਾਨੀ ਨਹੀਂ ਸੀ। ਜਦੋਂ ਬਾਈ ਧਾਰ ਦੇ ਰਾਜਿਆਂ ਤੇ ਮੁਗਲ ਸੈਨਾ ਦੇ ਦਲ ਨੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ ਤਾਂ ਦਸ਼ਮੇਸ਼ ਪਿਤਾ ਜੀ ਦੇ ਹੁਕਮਨਾਮੇ ਭੇਜੇ ਕਿ ਜਿਹੜਾ ਪੜ੍ਹੇ ਜਾਂ ਸੁਣੇ ਅਨੰਦਪੁਰ ਸਾਹਿਬ ਦੇ ਚਾਲੇ ਪਾ ਦੇਵੇ ਆਪਣੇ ਸ਼ਸਤਰਾਂ ਤੇ ਘੋੜਿਆਂ ਸਮੇਤ। ਜਦੋਂ ਸਰਹਾਲੀ ਵਿਚਕਾਰਲੇ ਚੌਂਕ ਵਿੱਚ ਹੁਕਮਨਾਮਾ ਸਾਰੇ ਪਿੰਡ ਨੂੰ ਸੁਣਾਇਆ ਗਿਆ ਤਾਂ ਵਿਜੇ ਸਿੰਘ ਇਹ ਹੁਕਮਨਾਮਾ ਸੁਣੇ ਆਪਣੀ ਮਾਤਾ ਝਾਲਾਂ ਕੌਰ ਪਾਸ ਗਿਆ ਤਾਂ ਮਾਤਾ ਪਾਸੋਂ ਅਨੰਦਪੁਰ ਜਾਣ ਦੀ ਆਗਿਆ ਮੰਗੀ। ਮਾਤਾ ਨੇ ਬੜੀ ਖੁਸ਼ੀ-ਖੁਸ਼ੀ ਸੌ ਸਗਨ ਦੇ ਨਾਲ ਆਪਣੇ ਦਿਲ ਦੇ ਟੋਟੇ ਨੂੰ ਸ਼ਸਤਰਬੱਧ ਕਰ ਘੋੜਾ ਦੇ ਕੇ ਅਰਦਾਸ ਕੀਤੀ ਕਿ ਹੇ ਪ੍ਰਭੂ, ਮੇਰਾ ਭੁਝੰਗੀ ਧਰਮ ਯੁੱਧ ਲਈ ਜਾ ਰਿਹਾ ਹੈ, ਇਸ ਨੂੰ ਜ਼ੁਲਮ ਦੇ ਵਿਰੁੱਧ ਲੜਨ ਲਈ ਬਲ ਤੇ ਵੀਰਤਾ ਬਖਸ਼ਿਸ਼ ਕਰੋ। ਯੁੱਧ ਵਿੱਚ ਜਿੱਤ ਪ੍ਰਾਪਤ ਕਰਕੇ ਆਵੇ, ਸ਼ਹੀਦੀ ਪ੍ਰਾਪਤ ਕਰੇ, ਇਹ ਕਿਤੇ ਪਿੱਠ ਨਾ ਦਿਖਾਏ। ਇਹ ਆਪਣੇ ਪੁੱਤਰ ਨੂੰ ਵੀ ਆਪਣੇ ਪਤੀ ਵਾਂਗ ਨੇਕ ਬਹਾਦਰ ਸੂਰਮਾ ਵੇਖਣਾ ਚਾਹੁੰਦੀ ਸੀ। ਸੋ ਹੁਣ ਵਿਜੇ ਸਿੰਘ ਨੂੰ ਪਿੰਡੋਂ ਗਈ ਕਾਫੀ ਸਮਾਂ ਹੋ ਗਿਆ, ਖਬਰ ਆਦਿ ਨਾ ਆਈ, ਪਰ ਇੱਕ ਦਿਨ ਅਚਾਨਕ ਝਾਲਾਂ ਕੌਰ ਉਦਾਸ ਜਿਹੀ ਹੋ ਗਈ। ਇਹ ਕਵੀ ਇੱਕ ਕਵੀ ਉਸ ਦੀ ਹਾਲਤ ਦੱਸਦਾ ਹੈ, ਬੈਠੀ ਵਿੱਚ ਸਹੇਲੀਆਂ ਲਾਏ ਤ੍ਰਿੰਝਣ, ਝਾਲਾਂ ਕੌਰ ਬਚਨ ਅਲਾਮਦੀ ਹੈ, ਮੇਰਾ ਉਛਲਦਾ ਅੱਜ ਕਲੇਜੜਾ ਹੈ, ਮੇਰੀ ਜਿੰਦ ਮੈਨੂੰ ਛੱਡੀ ਜਾਂਦੀ ਹੈ, ਗਮ ਸੋਜ਼ ਦੇ ਪਏ ਹਨ ਆਣ ਘੇਰੇ, ਚਿੰਤਾ ਚਿਖਾ ਦੇ ਵਾਂਗ ਜਲਾਵਦੀ ਹੈ, ਅੜਿਓ ਅੱਖੀਆਂ ਅੱਗੇ ਗੁਬਾਰ ਆਇਆ, ਮੇਰੀ ਹੋਸ਼ ਉੱਡੀ ਤੁਰੀ ਜਾਂਦੀ ਹੈ। ਇਹ ਉਦਾਸੀ ਦੇ ਸ਼ਬਦ ਝਾਲਾਂ ਕੌਰ ਪਾਸੋਂ ਉਸ ਪਾਸ ਇਕੱਤਰ ਹੋਈਆਂ ਰਾਮੀ, ਪ੍ਰਤਾਪੀ, ਬਿਸ਼ਨੀ ਆਦਿ ਨੇ ਝਾਲਾਂ ਕੌਰ ਦੇ ਉਦਾਸੀ ਦੇ ਚਿੰਨ੍ਹ ਵੇਖ ਬੜੀਆਂ ਦੁਖੀ ਹੋਈਆਂ। ਹਾਰ ਕੇ ਬਿਸ਼ਨੀ ਨੇ ਪੁੱਛ ਹੀ ਲਿਆ, ਹੇ ਰਾਣੀ, ਦੱਸ ਤੇਰੇ ਦਿਲ ਨੂੰ ਕੀ ਹੋਇਆ? ਕੀ ਤੂੰ ਕੋਈ ਸ਼ੁਭ ਸੂਚਨਾ ਸੁਣੀ? ਤੂੰ ਤਾਂ ਕਦੀ ਉਦਾਸ ਹੀ ਨਹੀਂ ਹੋਈ। ਤੇਰੀ ਇਸ ਉਦਾਸੀ ਦਾ ਕਾਰਨ ਕੀ ਹੈ? ਤੇਰੇ ਤੇ ਤੇਰੇ ਪਤੀ ਨੇ ਕਿੰਨੀਆਂ ਔਕੜਾਂ ਆਈਆਂ, ਤੂੰ ਉਦੋਂ ਨਾ ਘਬਰਾਈ, ਅੱਜ ਗੱਲ ਕੀ ਹੈ? ਦਿਲ ਦੀ ਗੱਲ ਖੋਲ੍ਹ ਕੇ ਦੱਸ ਬੀਬੀ ਧੀ, ਕਿਸੇ ਨੂੰ ਖੋਲ੍ਹ ਕੇ ਗੱਲ ਦੱਸੀਏ ਦਿਲ ਹੌਲਾ ਹੋ ਜਾਂਦਾ ਹੈ। ਝਾਲਾਂ ਕੌਰ ਉੱਤਰ ਦਿੱਤਾ, ਹੇ ਪਿਆਰੀ ਸਖੀਓ, ਤੁਹਾਥੋਂ ਕਾਹਦਾ ਲੁਕਾ, ਅਨੰਦਪੁਰ ਦੀਆਂ ਚੰਗੀਆਂ ਖਬਰਾਂ ਨਹੀਂ ਆ ਰਹੀਆਂ। ਮੈਂ ਸੁਣਿਆ ਹੈ ਕਿ ਵੈਰੀ ਦਲ ਨੇ ਅਨੰਦਪੁਰ ਸਾਹਿਬ ਦੇ ਦੁਆਲੇ ਘੇਰਾ ਪਾ ਲਿਆ ਹੈ। ਮੁਸਲਮਾਨਾਂ ਦਾ ਹਿੰਦੂ ਰਾਜਿਆਂ ਨੇ ਵੀ ਸਾਥ ਦਿੱਤਾ ਹੈ। ਗੁਰੂ ਦੀ ਵੀ ਹਿੰਦੂਆਂ ਦੀ ਆਜ਼ਾਦੀ ਖਾਤਰ ਲੜੇ ਨੇ। ਇਹਨਾਂ ਦੇ ਪਿਤਾ ਜੀ ਨੇ ਹਿੰਦੂਆਂ ਦੇ ਤਿਲਕ ਬਚਾਉਣ ਖਾਤਰ ਸ਼ਹੀਦੀ ਦਿੱਤੀ ਸੀ। ਇਹਨਾਂ ਦੇ ਬਾਬੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਹਨਾਂ ਰਾਜਿਆਂ ਦੇ ਬਾਬਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਚੋਂ ਭੀਮ ਚੰਦ ਦੇ ਦਾਦੇ ਨੂੰ ਛੁਡਵਾਇਆ ਸੀ। ਇਹ ਕਿਰਤ ਘਾਣ ਹੋ ਗਏ, ਇਹ ਵੀ ਗੁਰੂ ਦੇ ਵਿਰੁੱਧ ਹੋ ਗਏ। ਚੀਜ਼ ਬਾਹਰੋਂ ਅੰਦਰ ਨਹੀਂ ਜਾ ਸਕਦੀ। ਸਾਰੇ ਸਿੱਖ ਅੰਦਰ ਕਾਬੂ ਆਏ ਹੋਏ ਨੇ, ਬਾਹਰੋਂ ਸੰਗਤ ਸਹਾਇਤਾ ਨਹੀਂ ਕਰ ਸਕਦੀ। ਇਸ ਹਾਲਤ ਵਿੱਚ ਕੱਚੇ ਪਿੱਲੇ ਗੁਰੂ ਜੀ ਨੂੰ ਛੱਡ ਕੇ ਜਾ ਰਹੇ ਨੇ। ਭੁੱਖ ਦੇ ਦੁੱਖੋਂ ਕੁਝ ਸਿੱਖਾਂ ਨੇ ਬੇਦਾਵਾ ਵੀ ਲਿਖ ਦਿੱਤਾ ਹੈ। ਕਈ ਡਰਾਕਲ ਭਗੌੜੇ ਹੋ ਇੱਧਰ ਨੂੰ ਆਏ ਨੇ। ਸਭ ਕੁਝ ਮੈਂ ਉਹਨਾਂ ਪਾਸੋਂ ਸੁਣਿਆ।
ਮੈਨੂੰ ਇਹ ਗਮ ਖਾਈ ਜਾ ਰਿਹਾ ਹੈ, ਮੇਰਾ ਲਾਡਲਾ ਵੀ ਕਿਤੇ ਗੁਰੂ ਜੀ ਤੋਂ ਬੇਮੁਖ ਹੋ ਕੇ ਮੇਰੀ ਕੁੱਖ ਨੂੰ ਦਾਗ ਨਾ ਲਾ ਦੇਵੇ, ਆਪਣੇ ਸ਼ਹੀਦ ਪਿਤਾ ਦੀ ਰੂਹ ਤੰਗ ਨਾ ਕਰੇ। ਗੁਰੂ ਜੀ ਤੋਂ ਬੇਮੁਖ ਹੋ ਕੇ ਮਰਨਾ ਚੰਗਾ ਨਹੀਂ, ਕਿਉਂਕਿ ਮਰਨਾ ਤਾਂ ਇੱਕ ਦਿਨ ਸਭ ਨੇ। ਆਹ ਵਿਚਾਰ ਦਿਲ ਵਿੱਚ ਕੇ ਮਨ ਡੋਬੇ ਖਾ ਰਿਹਾ ਹੈ। ਪੁੱਤਰ ਵੱਲੋਂ ਚੰਗੀ ਕਨਸੋ ਆਉਣੀ ਲੋਚਦੀ ਹੈ। ਪ੍ਰਤਾਪੀ ਨੇ ਕਿਹਾ, ਧੀਏ ਕੋਈ ਚਿੰਤਾ ਨਾ ਕਰ, ਵਾਹਿਗੁਰੂ ਦਾ ਸਿਮਰਨ ਕਰ, ਤੇਰਾ ਲਹੂ ਇਹੋ ਜਿਹਾ ਨਹੀਂ ਜੋ ਗੁਰੂ ਜੀ ਨੂੰ ਛੱਡਿਆਵੇ। ਉਸਨੇ ਸ਼ੀਂਹਣੀ ਮਾਂ ਦਾ ਦੁੱਧ ਚੁੰਘਿਆ ਹੋਇਆ ਹੈ, ਸ਼ੇਰ ਪਿਓ ਦਾ ਖੂਨ ਉਸ ਦੀਆਂ ਰਗਾਂ ਵਿੱਚ ਹੈ। ਪਿਓ ਵਾਂਗ ਪੁਰਜਾ ਪੁਰਜਾ ਕੱਟ ਕੇ ਮਰੇਗਾ, ਪਿੱਠ ਨਹੀਂ ਵਿਖਾਏਗਾ, ਪਿਤਾ ਵਾਂਗ ਸ਼ਹੀਦਾਂ ਦੀ ਕਤਾਰ ਵਿੱਚ ਖੜ੍ਹਾ ਹੋਵੇਗਾ। ਡਰ ਨਾ, ਭਰੋਸਾ ਰੱਖ, ਛੇਤੀ ਚੰਗੀ ਖਬਰ ਆਵੇਗੀ। ਝਾਲਾਂ ਕੌਰ ਬੋਲੀ ਕਿ ਮੈਨੂੰ ਵੀ ਇਹੀ ਆਸ ਹੈ ਕਿ ਪਰਮਾਤਮਾ ਮੇਰੇ ਲਾਡਲੇ ਨੂੰ ਬਲ, ਹੌਸਲਾ ਤੇ ਜੁਰਤ ਬਖਸ਼ੇਗਾ। ਆਪਣਾ ਸਰੀਰ ਧਰਮ ਦੇ ਲੇਖੇ ਲਾ ਕੇ ਮੈਂ ਵੀ ਪਰਮਾਤਮਾ ਅੱਗੇ ਸੁਰਖਰੂ ਹੋ ਸਕਾਂ। ਹੋਰ ਇਸ ਦਾ ਪਿਓ ਵੀ ਪਰਮਾਤਮਾ ਦੇ ਦਰ ਤੇ ਬੈਠਾ ਬੇਟੇ ਤੋਂ ਇਹੀ ਆਸ ਲਾਈ ਬੈਠਾ ਹੋਵੇਗਾ। ਉਸ ਦੀ ਰੂਹ ਵੀ ਜੰਗ ਵਿੱਚ ਆ ਕੇ ਆਪਣੇ ਬੱਚੇ ਨੂੰ ਹੌਸਲਾ ਤੇ ਹੱਲਾਸ਼ੇਰੀ ਦੇ ਰਹੀ ਹੋਵੇਗੀ। ਸਾਡੇ ਪ੍ਰਾਣਾਂ ਤੋਂ ਪਿਆਰੇ ਗੁਰੂ ਜੀ ਦਾ ਖਿਆਲ ਦਿਲ ਵਿੱਚ ਆਉਂਦਾ ਹੈ। ਲੋਕ ਹਿੱਤੂ ਸ਼ਾਂਤੀ ਦੇ ਪੁਜਾਰੀ ਤੇ ਦੇਸ਼ ਭਗਤ ਗੁਰੂ ਨੂੰ ਮੁਗਲ ਆਜ਼ਾਦੀ ਤੰਗ ਤੇ ਪਰੇਸ਼ਾਨ ਕਰ ਰਹੇ ਨੇ, ਐਵੇਂ ਅਜਾਈਂ ਖਪਾ ਰਹੇ ਨੇ। ਆਨੰਦਪੁਰੀ ਉਜੜ ਜਾਏਗੀ, ਗੁਰੂ ਜੀ ਕਿੱਥੇ ਜਾਣਗੇ? ਇਹ ਸ਼ਬਦ ਸੁਣ ਬਿਸ਼ਨੀ ਬੋਲੀ, ਪਰਮਾਤਮਾ ਦਾ ਭਾਣਾ ਹੈ, ਇਸ ਤਰ੍ਹਾਂ ਉਸ ਨੂੰ ਲੱਗਣ ਦੇਣੀ। ਪ੍ਰਭੂ ਨੇ ਸਿੱਖਾਂ ਦਾ ਅਕਾਲ ਪੁਰਖ ਆਪ ਰਾਖਾ ਹੈ, ਇਹ ਹੋਰ ਵਾਧੇ ਨੇ। ਇਉਂ ਬਿਸ਼ਨੀ ਨੇ ਹੋਰ ਇਸਤਰੀਆਂ ਨੇ ਝਾਲਾਂ ਕੌਰ ਨੂੰ ਗੱਲਾਂ ਕਰ ਹੌਸਲਾ ਤੇ ਧੀਰਜ ਦਿੱਤੀ। ਆਪਣੇ ਪੁੱਤਰ ਦਾ ਇਹ ਗੱਲੋਂ ਖਿਆਲ ਦਿਲੋਂ ਕੱਢ ਦੇ, ਗੁਰੂ ਜੀ ਦਾ ਜ਼ਰੂਰ ਸਾਥ ਦੇਵੇਗਾ, ਭਾਵੇਂ ਉਸ ਦੇ ਭੁੱਖ ਅਤੇ ਤ੍ਰੇਹ ਕਿੰਨੀ ਵੀ ਬਿਪਤਾ ਕਿਉਂ ਨਾ ਆ ਜਾਵੇ। ਹੁਣ ਝਾਲਾਂ ਕੌਰ ਦੋਵੇਂ ਵੇਲੇ ਅਕਾਲ ਪੁਰਖ ਅੱਗੇ ਅਰਦਾਸਾਂ, ਬੇਨਤੀਆਂ, ਜੋਦੜੀਆਂ ਕਰਦੀ ਏ। ਉਸ ਦਾ ਪੁੱਤਰ ਗੁਰੂ ਜੀ ਦਾ ਸੱਚਾ ਸਿਦਕੀ ਸਿੱਖ ਬਣ ਰਿਹਾ ਏ। ਝਾਲਾਂ ਕੌਰ ਨੂੰ ਖਬਰ ਮਿਲ ਗਈ ਕਿ ਉਸਦੇ ਪੁੱਤਰ ਵਿਜੇ ਸਿੰਘ ਪਾਸੋਂ ਬਲਬੀਰ ਸਿੰਘ, ਜਿਹੜਾ ਉਸਦੇ ਨਾਲ ਪਿੰਡੋਂ ਗਿਆ ਸੀ, ਫੱਟੜ ਹੋ ਕੇ ਆ ਗਿਆ ਹੈ। ਉਸਨੇ ਦੱਸਿਆ ਕਿ ਜਦ ਅਨੰਦਪੁਰ ਛੱਡ ਕੇ ਗੁਰੂ ਜੀ ਨਾਲ ਆ ਰਹੇ ਸਾਂ, ਪਿੱਛੋਂ ਵੈਰੀ ਨੇ ਹੱਲਾ ਕੀਤਾ। ਗੁਰੂ ਜੀ ਦੇ ਪਰਿਵਾਰ ਨੂੰ ਸਰਸਾ ਪਾਰ ਕਰਾ ਰਹੇ ਸਾਂ। ਬਹਾਦਰ ਵਿਜੇ ਸਿੰਘ ਪਿੱਛੇ ਆਏ ਵੈਰੀ ਨਾਲ ਜੂਝਦੇ ਹੋਏ ਗੁਰੂ ਜੀ ਦੇ ਸਨਮੁਖ ਸ਼ਹੀਦੀ ਪ੍ਰਾਪਤ ਕਰ ਗਿਆ ਤੇ ਮੈਂ ਅਭਾਗਾ ਫੱਟੜ ਹੋ ਗਿਆ। ਗੁਰੂ ਜੀ ਮੈਨੂੰ ਪਿੰਡ ਭੇਜ ਦਿੱਤਾ ਤੇ ਝਾਲਣਾ ਕੌਰ ਨੂੰ ਸੰਬੋਧਨ ਕਰਦਿਆਂ ਦੱਸਿਆ, ਮਾਤਾ, ਤੇਰਾ ਸੂਰਮਾ ਪੁੱਤਰ ਵਿਜੇ ਸਿੰਘ ਇਕੱਲਾ ਸਰਸਾ ਨਦੀ ਦੇ ਕੰਢੇ ਸਿੱਖਾਂ ਤੇ ਗੁਰੂ ਜੀ ਦੇ ਪਰਿਵਾਰ ਨੂੰ ਦਰਿਆ ਪਾਰ ਕਰਾਉਂਦਿਆਂ ਸੈਂਕੜੇ ਵੈਰੀਆਂ ਦੇ ਆਹੂ ਲਾਹੁੰਦਾ ਹੋਇਆ ਫੱਟੜ ਹੋ ਕੇ ਲੜਦਾ ਹੋਇਆ ਸ਼ਹੀਦ ਹੋਇਆ ਹੈ। ਉਸ ਦੀ ਬਹਾਦਰੀ ਗੁਰੂ ਜੀ ਨੇ ਬੜੀ ਉਪਮਾ ਕੀਤੀ ਹੈ, ਕਿਹਾ ਕਿ ਧੰਨ ਹੈ ਇਹਦੇ ਮਾਤਾ ਪਿਤਾ ਜਿਨ੍ਹਾਂ ਨੂੰ ਇਹੋ ਜਿਹੇ ਸੂਰਮੇ ਨੂੰ ਜਨਮ ਦਿੱਤਾ, ਤੇਰੀ ਕੁੱਖ ਸਫਲ ਹੋ ਗਈ। ਗੁਰੂ ਜੀ ਨੇ ਬਚਨ ਕੀਤਾ, ਜਿਹੜੇ ਧਰਮ ਖਾਤਰ ਸ਼ਹੀਦ ਹੋਏ ਨੇ ਉਹ ਸੱਚਖੰਡ ਪਿਆਨਾ ਕਰਦੇ ਨੇ। ਮਾਤਾ, ਮੈਨੂੰ ਅਫਸੋਸ ਹੈ ਮੈਂ ਕਿਉਂ ਪਿੱਛੇ ਰਹਿ ਗਿਆ। ਇਹ ਗੱਲ ਸੁਣ ਮਾਤਾ ਝਾਲਾਂ ਕੌਰ ਦਾ ਚਿਹਰਾ ਲਾਲ ਹੋ ਗਿਆ। ਉਸ ਨੇ ਹੌਸਲਾ ਨਹੀਂ ਛੱਡਿਆ, ਧਾਹਾਂ ਨਹੀਂ ਮਾਰੀਆਂ, ਗਸ਼ਾਂ ਨਹੀਂ ਪਈਆਂ, ਸਗੋਂ ਖੁਸ਼ੀ ਵਿੱਚ ਹੱਸੀ, ਜਿਵੇਂ ਤਾੜੀਆਂ ਮਾਰ ਕੇ ਹੱਸੀ, ਖਿੱਲੀਆਂ ਮਾਰ ਕੇ ਹੱਸਦੀ ਆਪਣੀ ਸਹੇਲੀਆਂ ਨੂੰ ਇਕੱਠੀਆਂ ਕਰ ਕਹਿਣ ਲੱਗੀ, ਆਓ ਭੈਣੋ, ਖੁਸ਼ੀ ਕਰੀਏ, ਖੁਸ਼ੀਆਂ ਦੇ ਗੀਤ ਗਾਈਏ। ਸਖੀਆਂ ਪੁੱਛਿਆ ਕਿ ਵਿਜੇ ਸਿੰਘ ਸਹੀ ਸਲਾਮਤ ਸੂਚਨਾ ਮਿਲ ਗਈ ਹੈ? ਝਾਲਾਂ ਕੌਰ ਅੱਗੋਂ ਹੱਸ ਕੇ ਬੋਲੀ, ਭੈਣੋ, ਮੈਨੂੰ ਵਧਾਈ ਦੇਵੋ, ਮੇਰੀ ਕੁੱਖ ਸਫਲ ਹੋ ਗਈ, ਅੱਜ ਮੈਂ ਸੁਪੁੱਤੀ ਹੋ ਗਈ। ਮੇਰਾ ਲਾਡਲਾ ਅੱਖੀਆਂ ਦਾ ਤਾਰਾ ਗੁਰੂ ਜੀ ਦੀ ਸੇਵਾ ਕਰਦਾ ਹੋਇਆ ਉਹਨਾਂ ਦੇ ਸਨਮੁਖ ਸ਼ਹੀਦੀ ਪ੍ਰਾਪਤ ਕਰ ਗਿਆ। ਜੋ ਅੱਜ ਗੁੜ ਵੰਡੋ, ਮੇਰਾ ਪੁੱਤਰ ਲਾੜੀ ਮੌਤ ਨੂੰ ਵਰ ਕੇ ਆਪਣੇ ਪਿਤਾ ਜੀ ਪਾਸ ਜਾ ਬਿਰਾਜਿਆ ਹੈ। ਧੰਨ ਭਾਗ, ਮੇਰੀ ਕੁੱਖ ਸਫਲੀ ਹੋ ਗਈ ਹੈ। ਧੰਨ ਹੈ ਮਾਤਾ ਝਾਲਾਂ ਕੌਰ, ਧੰਨ ਹੈ ਉਸਦਾ ਗੁਰੂਪਤੀ ਤੇ ਧਰਮ ਪ੍ਰਤੀ ਸਨੇਹ, ਧੰਨ ਹੈ ਉਸਦਾ ਸਿਦਕ ਸੰਤੋਖ, ਸਬਰ ਤੇ ਜੇਰਾ, ਜਿਸ ਨੇ ਪੁੱਤਰ ਦੇ ਮੌਤ ਤੇ ਧਾਹਾਂ ਚੀਖਾਂ ਪਿੱਟ ਸਿਆਪਾ ਕਰਨ ਦੀ ਥਾਂ ਤੇ ਅਕਾਲ ਪੁਰਖ ਦਾ ਸ਼ੁਕਰ ਮਨਾਇਆ, ਅਰਦਾਸਾਂ ਬੇਨਤੀਆਂ ਜੋਦੜੀਆਂ ਕੀਤੀਆਂ ਕਿ ਸਤਿਗੁਰੂ ਸੱਚੇ ਪਾਤਸ਼ਾਹ, ਤੇਰੀ ਕਿਰਪਾ ਦੇ ਨਾਲ ਜੋ ਵਸਤ ਤੂੰ ਸਾਨੂੰ ਬਖਸ਼ਿਸ਼ ਕੀਤੀ ਸੀ ਉਹ ਤੁਹਾਡੇ ਤੱਕ ਅਸੀਂ ਅਰਪਣ ਕਰ ਦਿੱਤੀ ਹੈ। ਪਤੀ ਗਿਆ ਔਰ ਪੁੱਤਰ ਵੀ ਭੇਜ ਦਿੱਤਾ ਹੈ। ਹੁਣ ਅਸੀਂ ਜਿੰਨੀ ਹੋ ਸਕੇ ਆਪ ਜੀ ਦੇ ਲੰਗਰਾਂ ਦੇ ਵਿੱਚ ਸੇਵਾ ਕਰਾਂਗੇ। ਆਪਣਾ ਜੀਵਨ ਲੰਗਰਾਂ ਦੇ ਵਿੱਚ ਸੇਵਾ ਵਿੱਚ ਲਗਾ ਕੇ ਸਫਲਾ ਕਰਕੇ ਇੱਥੋਂ ਸੁਰਖਰੂ ਹੋ ਕੇ ਜਾਵਾਂਗੇ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਕਿਉਂਕਿ ਮਨੁੱਖਾ ਜਾਮਾ ਵਾਰ-ਵਾਰ ਨਹੀਂ ਮਿਲਦਾ ਔਰ ਇਸ ਨੂੰ ਸਵਾਰਨ ਵਾਸਤੇ ਹੀ ਇੱਥੇ ਆਏ ਹਾਂ ਤੇ ਇਸ ਨੂੰ ਸਵਾਰ ਕੇ ਹੀ ਇੱਥੋਂ ਜਾਵਾਂਗੇ। ਜਿਵੇਂ ਬੱਚਾ ਸ਼ਹੀਦ ਹੋ ਕੇ ਚਲਾ ਗਿਆ, ਪਤੀ ਸ਼ਹੀਦ ਹੋ ਕੇ ਚਲਾ ਗਿਆ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਸੁਮੱਤ ਬੁੱਧ ਬਲ ਬਖਸ਼ੀਂ ਤਾਂ ਕਿ ਅਸੀਂ ਵੀ ਇਸ ਗਾੜੀ ਰਾਹ ਦੇ ਉੱਤੇ ਚੱਲ ਕੇ ਆਪਣਾ ਜੀਵਨ ਸਵਾਰ ਕੇ ਤੁਹਾਡੇ ਤੱਕ ਪਹੁੰਚ ਸਕੀਏ। ਸੋ ਇਹ ਸੀ ਪਿਆਰਿਓ ਮਾਤਾ ਝਾਲਾਂ ਕੌਰ ਦੇ ਪਰਿਵਾਰ ਦਾ ਅਤੇ ਮਾਤਾ ਝਾਲਾਂ ਕੌਰ ਦਾ ਬਿਰਤਾਂਤ ਜੋ ਆਪ ਜੀ ਨੇ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਜੇ ਔਰ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਕਰੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਵੱਧ ਤੋਂ ਵੱਧ ਇਤਿਹਾਸ ਦੇ ਨਾਲ ਆਪ ਜੀ ਨੂੰ ਜੋੜ ਸਕੀਏ। ਸੋ ਆਓ ਗੁਰੂ ਪਿਆਰਿਓ, ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।